ਨਮਸਕਾਰ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਐਸੋਸੀਏਟ ਟੀਚਰ, ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਅਤੇ ਇਨਕਲੂਸਿਵ education ਐਸੋਸੀਏਟ ਟੀਚਰ ਦੀ ਰੈਗੂਲਰ ਹੋਣ ਦੀ ਇੱਕ ਜਿਹੜੀ shocking reality ਹੈ, ਇਸ ਵੀਡੀਓ ਦੇ ਵਿੱਚ ਉਸ ਦਾ ਜ਼ਿਕਰ ਕਰਾਂਗੇ ਅਤੇ ਕੁਝ ਖਾਸ ਗੱਲਾਂ ਨੇ ਜਿਹੜੀਆਂ, ਜੋ ਖਾਸ ਜਾਣਕਾਰੀ ਹੈ ਇਹਨਾਂ ਅਧਿਆਪਕਾਂ ਦੇ ਸੰਬੰਧ ਵਿੱਚ ਅਤੇ ਇਹਨਾਂ ਦਾ ਜੋ ਇਤਿਹਾਸਿਕ ਪਿਛੋਕੜ ਹੈ, ਉਸ ਬਾਰੇ ਤੁਹਾਡੇ ਨਾਲ ਜੋ ਜਾਣਕਾਰੀ ਹੈ ਸਾਂਝੀ ਕਰਾਂਗੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਐਂਡ ਦੇ ਵਿੱਚ ਇਸ ਵਿਭਾਗੀ ਪਾਲਿਸੀ ਦਾ ਇਹਨਾਂ ਅਧਿਆਪਕਾਂ ਦੇ ਲਈ ਕੀ ਕੀ ਪੋਜ਼ਿਟਿਵ ਪੱਖ ਹੈ ਅਤੇ ਕੀ ਕੀ ਹੋਰ ਨਵੇਂ ਲਾਭ ਮਿਲਣ ਯੋਗ ਨੇ ਅਤੇ ਕੀ ਭਵਿੱਖ ਵਿੱਚ ਹੋ ਸਕਦਾ ਹੈ, ਉਸ ਦੀ ਪੂਰੀ ਜਾਣਕਾਰੀ ਦਵਾਂਗੇ। ਸੋ ਸਵਾਗਤ ਹੈ ਤੁਹਾਡਾ JMG studies ਦੇ ਇਸ ਅਫੀਸ਼ੀਅਲ YouTube channel ਤੇ। ਸੋ ਜੋ ਵੀ ਸਾਡੇ ਅਧਿਆਪਕ ਸਾਥੀ ਜਾਂ ਜੋ ਵੀ ਸਾਡੇ ਸਾਥੀ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣ, ਕਿਉਂਕਿ ਇਸ ਚੈਨਲ ਦੇ ਉੱਪਰ ਲਗਾਤਾਰ ਅਧਿਆਪਕ ਵਰਗ, ਖਾਸ ਤੌਰ ਤੇ ਜੋ ਲਗਾਤਾਰ 15 ਸਾਲਾਂ ਤੋਂ ਪੀੜਤ ਹੈ, ਉਸ ਦੀਆਂ ਸਾਰੀਆਂ ਜਾਣਕਾਰੀਆਂ ਇਸ ਚੈਨਲ ਦੇ ਉੱਪਰ ਦਿੱਤੀਆਂ ਜਾਂਦੀਆਂ। ਸੋ ਦੋਸਤੋ, ਗੱਲ ਕਰਦੇ ਹਾਂ ਐਸੋਸੀਏਟ ਟੀਚਰ, ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਅਤੇ ਇਨਕਲੂਸਿਵ education ਐਸੋਸੀਏਟ ਟੀਚਰ ਬਾਰੇ ਗੱਲਬਾਤ ਅਤੇ ਉਹਨਾਂ ਦੇ ਇਤਿਹਾਸਿਕ ਪਿਛੋਕੜ ਬਾਰੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਇਹਨਾਂ ਦੇ ਇਤਿਹਾਸਿਕ ਪਿਛੋਕੜ ਦੀ। ਸੋ ਦੋਸਤੋ, 2008 ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਇਸ ਵਰਗ ਦੀ ਜੋ ਭਰਤੀ ਹੁੰਦੀ ਹੈ, ਭਰਤੀਆਂ ਪਹਿਲਾਂ ਵੀ ਹੋ ਰਹੀਆਂ ਸੀ, ਪਰ 2008 ਤੋਂ ਇਸ ਵਰਗ ਦੀ ਵੱਡੇ ਪੱਧਰ ਤੇ ਭਰਤੀ ਕੀਤੀ ਗਈ। ਸੋ 2008 ਦੇ ਵਿੱਚ ਇੱਕ DRP BRP ਜੋ ਸਿਸਟਮ ਸੀ, ਉਸ ਦੇ ਤਹਿਤ ਇੱਕ BRP ਜਾਂ DRP ਦੇ ਅੰਡਰ ਜਾਂ ਉਸ ਦੀ ਜਗ੍ਹਾ ਤੇ ਤਿੰਨ ਅਧਿਆਪਕ ਜੋ ਘੱਟੋ ਘੱਟ ਯੋਗਤਾ BA ਰੱਖਦੇ ਹੋਣ, ਉਹਨਾਂ ਨੂੰ ਭਰਤੀ ਕੀਤਾ ਗਿਆ। ਸੋ ਇਸ ਬਾਰੇ ਲਗਭਗ ਸਾਰਿਆਂ ਨੂੰ ਹੀ ਪਤਾ, ਪਰ ਉਸ ਸਮੇਂ ਵਿਭਾਗ ਦੀ ਇੱਕ ਮਜਬੂਰੀ ਵੀ ਸੀ, ਕਿਉਂਕਿ ਸਰਕਾਰ ਕੋਲੇ ਇੱਕਦਮ ਇੰਨੀ ਵੱਡੀ ਭਰਤੀ ਕਰਨ ਦਾ ਜੋ ਬਹੁਤ ਵੱਡਾ ਫੰਡ ਚਾਹੀਦਾ, ਉਹ ਹੈ ਨਹੀਂ ਸੀ ਤੇ ਸੈਂਟਰ ਵੱਲੋਂ ਨਵੇਂ-ਨਵੇਂ ਪ੍ਰੋਜੈਕਟ ਸੀ ਜਿਹੜੇ ਉਹ ਲਿਆਂਦੇ ਜਾ ਰਹੇ ਸੀ। ਤਾਂ ਉਹ ਸੈਂਟਰ ਦੀਆਂ ਪਾਲਿਸੀਆਂ ਤੇ punjab ਦੀ ਡੁੱਬਦੀ ਹੋਈ ਸਿੱਖਿਆ ਵਿਭਾਗ ਦੀ ਜਿਹੜੀ ਕਿਸ਼ਤੀ ਸੀ, ਇਹ ਉਹ ਇਹਨਾਂ ਨੂੰ ਯੋਧੇ ਹੀ ਕਿਹਾ ਜਾ ਸਕਦਾ, ਕਿਉਂਕਿ ਇਹਨਾਂ ਨੇ ਨਿਸਵਾਰਥ, ਬਿਨਾਂ ਕਿਸੇ ਬਹੁਤ ਵੱਡੇ ਲਾਲਚ ਦੇ, ਬਹੁਤ ਹੀ ਛੋਟੀਆਂ-ਛੋਟੀਆਂ ਤਨਖਾਹਾਂ ਦੇ, ਉਸ ਸਮੇਂ ਇਹ ਅਧਿਆਪਕ ਸਿਰਫ 2500, 3000, 1000, 1500, ਇੰਨੀ ਕੁ ਤਨਖਾਹ ਦੇ ਉੱਪਰ, ਤਨਖਾਹ ਨਹੀਂ, ਸਿਰਫ ਇਸ ਨੂੰ ਮਾਣ ਭੱਤਾ ਕਿਹਾ ਜਾਣ ਲੱਗਿਆ, ਉਸ ਦੇ ਉੱਪਰ ਇਹਨਾਂ ਦੀ ਜਿਹੜੀ ਨਿਯੁਕਤੀ ਕੀਤੀ ਗਈ। ਸੋ ਦੋਸਤੋ, ਉਸ ਤੋਂ ਬਾਅਦ ਫਿਰ ਸਾਡੇ ਕ੍ਰਿਸ਼ਨ ਕੁਮਾਰ ਜੀ, ਜੋ ਕਿ ਬੜੇ ਹੀ ਮੰਨੇ ਪਰਮੰਨੇ ਇੱਕ ਅਧਿਕਾਰੀ ਨੇ, IAS ਅਧਿਕਾਰੀ ਨੇ, ਉਹਨਾਂ ਨੂੰ punjab ਦੇ ਵਿੱਚ ਲਗਾਇਆ ਜਾਂਦਾ ਤੇ ਇੱਕ ਪ੍ਰੋਜੈਕਟ ਪੜ੍ਹੋ punjab ਪੜ੍ਹਾਓ punjab ਲਿਆਂਦਾ ਜਾਂਦਾ ਤੇ ਉਸ ਨੂੰ ਜੰਗੀ ਪੱਧਰ ਤੇ punjab ਵਿੱਚ ਚਲਾਇਆ ਜਾਂਦਾ ਤੇ ਇਸ ਪ੍ਰੋਜੈਕਟ ਨੂੰ ਜ਼ਮੀਨੀ ਪੱਧਰ ਤੇ ਕਾਮਯਾਬ ਬਣਾਉਣ ਵਾਲਾ ਵੀ ਇਹੀ ਵਰਗ ਹੈ। ਇਹੀ ਸਭ ਤੋਂ ਵੱਧ ਪੀੜਤ ਵਰਗ ਸੀ ਜਿਸ ਨੇ ਪੜ੍ਹੋ punjab ਪੜ੍ਹਾਓ punjab ਪ੍ਰੋਜੈਕਟ ਨੂੰ ਕਾਮਯਾਬ ਬਣਾਉਣ ਲਈ ਹਰ ਤਨੋਂ ਮਨੋਂ ਜਿਹੜੀ ਮਿਹਨਤ ਕੀਤੀ, ਪਰ ਆਪਣਾ ਕੁਝ ਵੀ ਹੱਲ ਨਾ ਹੁੰਦੇ ਹੋਏ ਦੇਖ ਕੇ ਤਾਂ ਆਪਣੇ ਯੂਨੀਅਨ ਪੱਧਰ ਤੇ ਇਕੱਠੇ ਹੋ ਕੇ ਇਹਨਾਂ ਅਧਿਆਪਕਾਂ ਨੇ ਸੰਘਰਸ਼ ਕਰਨਾ ਸ਼ੁਰੂ ਕੀਤਾ। ਸੋ ਸੰਘਰਸ਼ ਕਰਦੇ ਰਹੇ, ਪਰ ਸਮੇਂ ਦੀਆਂ ਸਰਕਾਰਾਂ, ਜੋ ਕਿ ਕੈਪਟਨ ਅਤੇ ਬਾਦਲ ਦੀਆਂ ਸਰਕਾਰਾਂ ਸੀ, ਉਹਨਾਂ ਨੇ ਸੰਘਰਸ਼ਾਂ ਤੋਂ ਕੁਝ ਵੀ ਨਾ ਦਿੱਤਾ। 2016 ਦੀ ਪਾਲਿਸੀ ਵੋਟਾਂ ਦੇ ਕਿਨਾਰੇ ਆ ਕੇ ਬਾਦਲ ਸਾਹਿਬ ਨੇ ਬਣਾਈ, ਪਰ ਉਹ ਵੀ ਅੱਗੇ ਜਾ ਕੇ ਬਿਨਾਂ ਕਿਸੇ ਤੱਥ ਆਧਾਰ ਤੇ ਬਣੀ ਹੋਣ ਕਾਰਨ ਰਾਜਪਾਲ ਕੋਲ ਜਾ ਕੇ ਰੁਕ ਜਾਂਦੀ ਹੈ ਔਰ ਸਿਰਫ ਤੇ ਸਿਰਫ ਤਨਖਾਹ ਵਾਧਾ ਹੀ ਇਹਨਾਂ ਅਧਿਆਪਕਾਂ ਦੇ ਪੱਲੇ ਪੈਂਦਾ। ਸੋ ਉਸ ਤੋਂ ਬਾਅਦ ਇੱਕ ਨਵਾਂ ਦੌਰ ਆਉਂਦਾ, ਇੱਕ ਨਵੀਂ ਪਾਰਟੀ ਜੋ ਕਿ ਦਿੱਲੀ ਦੇ ਵਿੱਚ ਕਾਫੀ ਫੇਮਸ ਹੋ ਚੁੱਕੀ ਸੀ, punjab ਦੇ ਵਿੱਚ ਵੀ ਬਣਦੀ ਹੈ ਅਤੇ ਇਹਨਾਂ ਦੇ punjab ਦੇ ਜਿਹੜੇ ਹੈੱਡ ਸੀਗੇ ਪਾਰਟੀ ਦੇ, ਜੋ ਕਿ ਅੱਜ punjab ਦੇ ਮੌਜੂਦਾ CM ਨੇ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਜੋ ਇਹ adhyapak ਵਰਗ ਹੈ, ਜੋ ਕਿ ਇਹਨਾਂ ਦੀਆਂ ਯੂਨੀਅਨ ਦੇ ਆਗੂ ਨੇ, ਉਹ ਇਹਨਾਂ ਨਾਲ ਤਾਲਮੇਲ ਕਰਦੇ ਆ ਤੇ ਤਾਲਮੇਲ ਕਰਨ ਤੋਂ ਬਾਅਦ ਇਹਨਾਂ ਨਾਲ ਪੂਰੀ ਤਰ੍ਹਾਂ ਰਾਏ ਮਸ਼ਵਰਾ ਕੀਤਾ ਜਾਂਦਾ ਤੇ ਇਹਨਾਂ ਵੱਲੋਂ ਪੂਰਨ 100% ਗਰੰਟੀ ਦਿੱਤੀ ਜਾਂਦੀ ਹੈ ਕਿ ਸਾਡੀ ਸਰਕਾਰ ਆਵੇਗੀ ਤਾਂ ਤੁਹਾਨੂੰ ਪੂਰੀ ਤਰ੍ਹਾਂ ਰੈਗੂਲਰ ਕੀਤਾ ਜਾਵੇਗਾ। ਅਤੇ ਪਹਿਲੀ ਵਾਰ ਹੋਇਆ ਕਿ 2022 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਹਨਾਂ ਵਿੱਚ ਕਿਸੇ ਮੁਲਾਜ਼ਮ ਵਰਗ ਨੇ ਸ਼ਰੇਆਮ ਇੱਕ ਪਾਰਟੀ ਦੀ ਸਪੋਰਟ ਕੀਤੀ ਹੋਵੇ, ਕਿਉਂਕਿ ਅੱਕ ਚੁੱਕੇ ਸੀ, ਥੱਕ ਚੁੱਕੇ ਸੀ, ਇੰਨਾ ਜ਼ਿਆਦਾ 15 ਸਾਲਾਂ ਦਾ ਸੰਘਰਸ਼ ਕਰ ਚੁੱਕੇ ਸੀ। ਸੋ ਬਹੁਤ ਹੀ ਵੱਡੀ ਬਹੁਮਤ ਦੇ ਨਾਲ ਵਿਧਾਨ ਸਭਾ ਦੇ ਵਿੱਚ ਜਿਹੜੀ ਆਪ ਪਾਰਟੀ ਦੀ ਸਰਕਾਰ ਬਣਦੀ ਹੈ ਅਤੇ ਉਸ ਤੋਂ ਬਾਅਦ ਇਸ ਪਾਰਟੀ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੁੰਦੇ ਆ ਅਤੇ ਉਸ ਤੋਂ ਬਾਅਦ ਜੋ adhyapak ਦਿਵਸ ਆਉਂਦਾ, ਉਸ adhyapak ਦਿਵਸ ਮੌਕੇ ਸਾਡੇ ਮੁੱਖ ਮੰਤਰੀ ਜੀ ਭਗਵੰਤ ਸਿੰਘ ਜੀ ਮਾਨ ਉਹ ਐਲਾਨ ਕਰਦੇ ਆ ਕਿ 8736, 8736 ਜਿਹੜੇ ਅਧਿਆਪਕ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਜੋ ਸਿਸਟਮ ਦੇ ਵਿੱਚ ਲਿਆ ਕੇ ਰੈਗੂਲਰ ਕੀਤਾ ਜਾਵੇਗਾ ਤੇ ਇਸ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਕਰ ਲਈਆਂ ਗਈਆਂ ਨੇ। ਸੋ ਉਸੇ ਤਰ੍ਹਾਂ ਹੀ ਹੁੰਦਾ ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜਦੀ ਹੈ ਕਿ ਚਲੋ ਸ਼ੁਰੂਆਤ ਹੋਈ। ਸੋ adhyapak ਭੰਗੜੇ ਪਾਉਣ ਲੱਗਦੇ ਨੇ ਅਤੇ ਜ਼ਿਲ੍ਹਾ ਪੱਧਰ ਤੇ ਜ਼ਿਲ੍ਹਾ ਦੇ ਦਫ਼ਤਰਾਂ ਦੇ ਵਿੱਚ ਇਸ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ, ਡਾਕੂਮੈਂਟ ਵੈਰੀਫਿਕੇਸ਼ਨਾਂ ਹੁੰਦੀਆਂ ਨੇ ਅਤੇ ਬਾਕੀ ਦਾ ਜੋ ਪ੍ਰੋਸੈਸ ਆ ਆਨਲਾਈਨ ਦਾ, ਉਹ ਵੀ ਸਾਰਾ ਹੋ ਜਾਂਦਾ।
ਪਰ ਇਹ ਪ੍ਰੋਸੈਸ ਕਈ ਮਹੀਨੇ ਲਗਾਤਾਰ ਚੱਲਦਾ ਰਹਿੰਦਾ ਹੈ। ਚੱਲਦੇ ਚੱਲਦੇ ਕਈ ਮਹੀਨਿਆਂ ਬਾਅਦ ਅਚਾਨਕ ਹੀ ਇੱਕ ਨਵਾਂ ਹੀ ਰਾਤੋਂ ਰਾਤ ਸਿਸਟਮ ਲਾਗੂ ਹੋ ਜਾਂਦਾ ਕਿ ਜੋ 8736 ਹੈ ਜੀ, ਇਹਨੂੰ ਤਾਂ ਬਿਨਾਂ ਕੋਈ ਕਾਰਨ ਦੱਸੇ ਰੱਦ ਕਰ ਦਿੱਤਾ ਜਾਂਦਾ ਤੇ 15 ਦਿਨ ਦੇ ਵਿੱਚ ਵਿੱਚ ਇੱਕ ਨਵੀਂ ਵਿਭਾਗੀ ਪਾਲਿਸੀ ਲਿਆਂਦੀ ਜਾਂਦੀ ਹੈ, ਜਿਸ ਦੇ ਤਹਿਤ ਕਾਫੀ ਵੱਡੀ ਗਿਣਤੀ ਦੇ ਵਿੱਚ ਜੋ adhyapak ਨੇ ਉਹਨਾਂ ਨੂੰ ਰੈਗੂਲਰ, 12-13 ਹਜ਼ਾਰ ਦੇ ਕਰੀਬ ਜੋ adhyapak ਨੇ ਉਹਨਾਂ ਨੂੰ ਉਸ ਦੇ ਅੰਡਰ ਲੈ ਲਿਆ ਜਾਂਦਾ ਹੈ। ਪਰ ਇਸ ਵਿਭਾਗੀ ਪਾਲਿਸੀ ਨੂੰ ਲਾਗੂ ਤਾਂ ਕੀਤਾ ਜਾਂਦਾ, ਪਰ ਇੰਨੀ ਤੇਜ਼ੀ ਨਾਲ ਲਾਗੂ ਕੀਤਾ ਜਾਂਦਾ ਕਿ ਇਸ ਦੇ ਜੋ ਪ੍ਰੋਪਰ ਜੋ ਸਿਧਾਂਤ ਨੇ, ਜੋ ਸਰਵਿਸ ਰੂਲ ਨੇ, ਉਹਨਾਂ ਦਾ ਅੱਜ ਤੱਕ ਵੀ ਅਤਾ ਪਤਾ ਹੀ ਨਹੀਂ ਲੱਗਿਆ। ਰੈਗੂਲਰ ਕੀਤਾ ਗਿਆ, ਇਸ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਆਨਲਾਈਨ ਸਾਰਾ ਡਾਟਾ ਚੇਂਜ ਹੋ ਚੁੱਕਿਆ ਹੈ। ਖਜ਼ਾਨੇ ਦੇ ਵਿੱਚੋਂ ਜੋ ਸੈਲਰੀ ਹੈ ਉਹ ਇਹਨਾਂ ਅਧਿਆਪਕਾਂ ਨੂੰ ਮਿਲ ਰਹੀ ਹੈ ਅਤੇ department ਦੇ ਅੰਡਰ ਪ੍ਰਾਇਮਰੀ, ਪ੍ਰੀ ਪ੍ਰਾਇਮਰੀ ਕਾਡਰ ਹੈ ਜਿਹੜਾ ਉਹ ਬਣਾਇਆ ਜਾ ਚੁੱਕਿਆ ਹੈ ਅਤੇ ਜੋ ਤਨਖਾਹਾਂ ਦਾ ਸਿਸਟਮ ਸੀ ਉਸ ਨੂੰ ਸਪਸ਼ਟ ਨਹੀਂ ਕੀਤਾ ਗਿਆ। ਸਪਸ਼ਟ ਇਸ ਲਈ ਨਹੀਂ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨਾ ਤਾਂ ਉਸ ਨੂੰ ਗ੍ਰੇਡ ਪੇ ਕਿਹਾ ਜਾ ਰਿਹਾ ਹੈ, ਨਾ ਹੀ ਉਸ ਨੂੰ ਕੋਈ ਬੇਸਿਕ ਪੇ ਕਿਹਾ ਜਾ ਰਿਹਾ ਹੈ, ਜੋ ਇੱਕ ਲਮਸਮ ਵਧੀ ਹੋਈ ਤਨਖਾਹ ਦੇ ਅਕੋਰਡਿੰਗ ਨਿਯੁਕਤੀ ਪੱਤਰ ਦੇ ਦਿੱਤੇ ਗਏ ਤੇ ਬਹੁਤ ਹੀ ਵੱਡਾ ਇੱਕ ਚੰਡੀਗੜ੍ਹ ਦੇ ਵਿੱਚ ਫੰਕਸ਼ਨ ਕਰਕੇ ਇੱਕ ਪੂਰੀ ਵੱਡੀ ਐਡਵਰਟਾਈਜ਼ਮੈਂਟ ਹੋਈ ਕਿ ਅਸੀਂ ਇਹਨਾਂ ਅਧਿਆਪਕਾਂ ਨੂੰ ਰੈਗੂਲਰ ਕਰ ਦਿੱਤਾ ਗਿਆ। ਸੋ ਚਲੋ ਇੱਕ ਤਰ੍ਹਾਂ ਨਾਲ ਕੁਛ ਕੁਛ ਨਾ ਹੋਣ ਦੀ ਥਾਂ ਤੇ ਬਹੁਤ ਕੁਛ ਮਿਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਾਹ ਵੀ ਖੁੱਲ੍ਹੇ ਨੇ ਇਹਨਾਂ ਅਧਿਆਪਕਾਂ ਦੇ ਲਈ। ਪਰ ਇੱਕ ਵੱਡਾ ਪ੍ਰਸ਼ਨ ਹੈ ਕਿ ਕਿਉਂ ਨਹੀਂ ਸਰਕਾਰ ਨੇ ਸਭ ਕੁਝ ਸਪਸ਼ਟ ਕੀਤਾ, ਕਿਉਂ ਇਸ ਨੂੰ ਤੁੱਥ ਮੁੱਥ ਕੀਤਾ ਅਤੇ ਕਿਉਂ ਨਹੀਂ ਭਵਿੱਖ ਦੀ ਸਾਰੀ ਦੀ ਸਾਰੀ ਜੋ ਤਾਣਾ ਬਾਣਾ ਬੁਣਿਆ ਜਾਣਾ ਉਸ ਨੂੰ ਕਿਉਂ ਨਹੀਂ ਸਪਸ਼ਟ ਕੀਤਾ। ਇੱਕ ਗੱਲ ਜ਼ਰੂਰ ਹੈ ਕਿ ਜੋ ਟੈਗੋਰ ਥੀਏਟਰ ਆ ਉਸ ਦੇ ਵਿੱਚ ਸੀਐਮ ਸਾਹਿਬ ਨੇ ਇਹ ਗੱਲ ਜ਼ਰੂਰ ਬੋਲੀ ਸੀ ਕਿ ਇੱਕ ਸਾਲ ਰੁਕ ਜਾਓ, ਤੁਹਾਨੂੰ ਬਾਕੀ ਅਧਿਆਪਕਾਂ ਦੇ ਬਰਾਬਰ ਹੀ ਸਭ ਕੁਝ ਮਿਲੇਗਾ, ਪਰ ਅਜੇ ਤੱਕ ਉਹ ਕੁਝ ਵੀ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਇਸ ਵਿਭਾਗੀ ਪਾਲਿਸੀ ਦਾ ਇੱਕ ਜ਼ਰੂਰ ਪੋਜ਼ੀਟਿਵ ਪੱਖ ਹੈ ਕਿ ਇਸ ਵਿੱਚ ਜੋ ਵਿਭਾਗੀ ਪਾਲਿਸੀ ਬਣੀ ਹੈ, ਇਹ ਪ੍ਰੋਪਰ ਡਾਇਰੈਕਟੋਰੇਟ ਦੇ ਜਿਹੜੇ ਸਿਧਾਂਤ ਜੋ ਕਿ ਫਿਕਸ ਹੁੰਦੇ ਨੇ, ਉਹਨਾਂ ਤੋਂ ਇਹਨਾਂ ਦੇ ਸਿਧਾਂਤ ਥੋੜ੍ਹੇ ਜਿਹੇ ਜੋ ਸਰਵਿਸ ਰੂਲ ਨੇ ਉਹ ਹਟ ਕੇ ਬਣਾਏ ਜਾ ਸਕਦੇ ਆ ਔਰ ਸਮੇਂ-ਸਮੇਂ ਤੇ ਇਸ ਨੂੰ ਵਿਭਾਗੀ ਪਾਲਿਸੀ ਨੂੰ ਵਿਭਾਗ ਦੇ ਵਿੱਚ ਲੋੜ ਪੈਣ ਤੇ ਚੇਂਜ ਕੀਤਾ ਜਾ ਸਕਦਾ ਹੈ। ਔਰ ਇਨ ਫਿਊਚਰ ਸਰਕਾਰ ਨੂੰ ਅਗਰ ਕੋਈ ਵੀ ਪੱਖ ਲੱਗੇਗਾ ਕਿ ਇਸ ਨੂੰ ਕਰਨਾ ਚਾਹੀਦਾ ਜਾਂ ਯੂਨੀਅਨਾਂ ਦਾ ਪ੍ਰੈਸ਼ਰ ਪਵੇਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਵੇਗਾ, ਪਰ ਸਰਕਾਰ ਦੀ ਇੱਛਾ ਦੇ ਉੱਤੇ ਨਿਰਭਰ ਹੋ ਜਾਣਾ। ਪਰ ਇੱਥੇ ਇੱਕ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਯੂਨੀਅਨਾਂ ਨੂੰ ਜਾਂ adhyapak ਵਰਗ ਨੂੰ ਹੁਣ ਟਿਕ ਕੇ ਵੀ ਬਿਲਕੁਲ ਨਹੀਂ ਬੈਠਣਾ ਚਾਹੀਦਾ, ਸ਼ਾਂਤ ਨਹੀਂ ਹੋਣਾ ਚਾਹੀਦਾ। ਕੁਛ ਨਾ ਕੁਛ ਐਕਟੀਵਿਟੀ ਹੈ ਜਿਹੜੀ ਉਹ ਸਰਕਾਰ ਨਾਲ ਤਾਲਮੇਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਕਿ ਅਸੀਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਲੰਬਾ ਪ੍ਰੋਸੈਸ ਹੋ ਸਕਦਾ ਹੈ, ਜੋ ਕਿ ਸਰਕਾਰ ਦੀਆਂ ਨੀਤਾਂ ਲੱਗ ਰਹੀਆਂ ਨੇ। ਸੋ ਸਰਕਾਰ ਲੰਮਾ ਸਮਾਂ ਲੰਘਾਉਣਾ ਚਾਹੁੰਦੀ ਹੈ, ਬਾਰ-ਬਾਰ ਐਡਵਰਟਾਈਜ਼ਮੈਂਟ ਕਰਨਾ ਚਾਹੁੰਦੀ ਹੈ। ਪਰ ਇੱਕ ਗੱਲ ਇਹ ਹੈ ਕਿ ਸਿੱਖਿਆ ਵਿਭਾਗ ਨੇ ਇਸ ਪਾਲਿਸੀ ਨੂੰ ਸਹੀ ਤਰੀਕੇ ਨਾਲ ਤਾਂ ਨਹੀਂ ਕਹਿ ਸਕਦੇ, ਪਰ ਸਫਲਤਾ ਤਰੀਕੇ ਨਾਲ ਅਧਿਆਪਕਾਂ ਦੇ ਉੱਤੇ ਲਾਗੂ ਕਰ ਦਿੱਤਾ ਜਾਂ ਥੋਪ ਦਿੱਤਾ ਹੈ। ਔਰ ਜੋ ਸਿੱਖਿਆ ਵਿਭਾਗ ਦੇ ਨਾਨ ਟੀਚਿੰਗ ਮੁਲਾਜ਼ਮ ਨੇ, ਉਹਨਾਂ ਨੇ ਵੀ ਇਸ ਪਾਲਿਸੀ ਨੂੰ ਮੰਨਣ ਦੇ ਲਈ ਹਾਂ ਕਰ ਦਿੱਤੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਿਰਫ ਤੇ ਸਿਰਫ ਇਕੱਲੇ ਕੰਪਿਊਟਰ adhyapak ਨੇ, ਜਿਹੜੇ ਕੰਪਿਊਟਰ ਫੈਕਲਟੀਜ਼ ਹੈ, ਉਹਨਾਂ ਦਾ ਇੱਕ ਪੇਚ ਹੈ ਜਿਹੜਾ ਜ਼ਰੂਰ ਫਸਿਆ ਹੋਇਆ। ਸੋ ਉਹ ਇਸ ਪਾਲਿਸੀ ਨੂੰ ਆਪਣੇ ਖਿਲਾਫ ਸਮਝਦੇ ਨੇ, ਕਿਉਂਕਿ ਉਹਨਾਂ ਨੂੰ ਇਸੇ ਪਾਲਿਸੀ ਦੇ ਵਿੱਚ ਆਉਣ ਲਈ ਸੱਦਾ ਦਿੱਤਾ ਜਾ ਰਿਹਾ। ਸੋ ਇਸ ਦੇ ਨਾਲ ਆਊਟਸੋਰਸ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਜ਼ਰੂਰ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ, ਕਿਉਂਕਿ ਉਹਨਾਂ ਦੇ ਕੋਲ ਅੱਜ ਹਜੇ ਤੱਕ ਕੁਝ ਵੀ ਸਪਸ਼ਟ ਨਹੀਂ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵਿਭਾਗਾਂ ਦੇ ਵਿੱਚ ਵੀ ਇਹ ਪਾਲਿਸੀ ਨੂੰ ਲਾਗੂ ਕਰਨ ਦੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਜਾ ਚੁੱਕੀਆਂ ਨੇ। ਸੋ ਦੇਖਦੇ ਹਾਂ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜੋ 27 ਤੱਕ ਦਾ ਸਮਾਂ ਹੈ, 27 ਨਹੀਂ 26 ਤੱਕ ਦਾ ਹੀ ਮੰਨੋ, ਐਂਡ ਵਾਲੇ 6 ਮਹੀਨੇ ਜਾਂ 10 ਮਹੀਨੇ ਤਾਂ ਸਰਕਾਰ ਬਹੁਤ ਹੀ ਆਪਣੇ ਹੀ ਕੰਮਾਂ 'ਚ ਰੁੱਝ ਜਾਂਦੀ ਹੈ। ਸੋ ਕੀ ਇਹਨਾਂ ਅਧਿਆਪਕਾਂ ਨੂੰ ਬਾਕੀ ਦੇ ਲਾਭ ਪ੍ਰੋਪਰ ਤਰੀਕੇ ਨਾਲ ਮਿਲਦੇ ਆ, ਜਾਂ ਸਰਕਾਰ ਜੋ ਅਸੀਂ ਪਿਛਲੀ ਵੀਡੀਓ ਦੇ ਵਿੱਚ ਸ਼ੰਕਾ ਜਤਾਈ ਹੈ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ, ਉਸ ਤਰ੍ਹਾਂ ਹੀ ਕਰੇਗੀ? ਸੋ ਹੋ ਸਕਦਾ ਹੈ ਕਿ ਵਿਭਾਗੀ ਪਾਲਿਸੀ ਦੇ ਵਿੱਚ ਕੁਝ ਬਦਲਾਅ ਵੀ ਕੀਤੇ ਜਾਣ। ਔਰ ਜੋ ਤਨਖਾਹ ਗੀ, ਉਹ ਇੱਕ ਵਾਰ ਫਿਕਸ ਹੋ ਚੁੱਕੀ ਹੈ। ਕਾਫੀ ਵਿਊਅਰ ਨੇ ਜਿਹੜੇ ਸਾਡੇ, ਉਹ ਕਮੈਂਟ ਕਰ ਰਹੇ ਸੀਗੇ। ਸੋ ਇਹ ਤਨਖਾਹ ਇੱਕ ਵਾਰੀ ਫਿਕਸ ਹੋ ਚੁੱਕੀ ਆ, ਇਹਨਾਂ ਦੇ ਵਿੱਚ ਚੇਂਜ ਹੋਣਾ ਉਹ ਅਜੇ ਤੱਕ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਜੋ ਵੀ ਇਸ ਪਾਲਿਸੀ ਦੇ ਨਾਰਮਸ ਬਣਨਗੇ, ਉਹ ਲਗਭਗ ਸਾਰਿਆਂ ਦੇ ਉੱਤੇ ਇੱਕੋ ਜਿਹੇ ਬਰਾਬਰ ਲਾਗੂ ਹੋਣਗੇ, ਕਿਉਂਕਿ ਇਹ ਪਾਲਿਸੀ ਦੇ ਨਾਰਮਸ ਲਗਭਗ ਸਾਰੇ ਵਿਭਾਗਾਂ 'ਚ ਹੀ ਜਾਣੇ ਨੇ। ਸੋ ਉਮੀਦ ਹੈ ਕਿ ਕਾਫੀ ਕੁਝ ਤੁਹਾਨੂੰ ਇਸ ਵੀਡੀਓ ਤੋਂ ਪਤਾ ਲੱਗਿਆ ਹੋਣਾ, ਇਸ ਪਾਲਿਸੀ ਬਾਰੇ ਪਤਾ ਲੱਗਿਆ ਹੋਣਾ। ਇਹ ਪਾਲਿਸੀ ਬਣਨ ਪਿੱਛੇ ਵੀ ਬਹੁਤ ਵੱਡੇ ਕਾਰਨ ਸਨ, ਜੋ ਕਿ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਵਿੱਚ, ਅਗਲੀਆਂ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸੋ ਇਸ ਬਾਰੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਅਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸੋ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਨਮਸਕਾਰ, ਸਤਿ ਸ੍ਰੀ ਅਕਾਲ।